ਇਹ ਜੀ ਅੱਜ ਕੱਲ੍ਹ ਮੈਂ ਦੇਖ ਰਿਹਾ ਵੀ ਬਹੁਤ ਜ਼ਿਆਦਾ ਵੀਡੀਓਜ਼ ਆ ਰਹੀਆਂ ਵੀ ਜੀ ਮੈਂ ਮੌਂਟਰੀਅਲ ਉਤਰਿਆ, ਉੱਥੋਂ ਸਿੱਧਾ ਹੀ ਹੁਣ ਅਮਰੀਕਾ ਐਂਟਰ ਕਰ ਗਏ ਹਾਂ ਅਸੀਂ, ਪੂਰੀ ਅ, ਪੰਜ ਜਾਣੇ ਸੀ, ਕੋਈ ਕਿਸੇ ਤਰ੍ਹਾਂ ਦੀ ਤਕਲੀਫ ਨਹੀਂ। ਸੋ ਕੈਨੇਡਾ ਵਾਲੀ ਸਾਈਡ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਵੇਲੇ ਅ, ਜਿਹੜੀ ਆ ਇਲੀਗਲ ਬਾਰਡਰ ਕ੍ਰਾਸਿੰਗ ਹੋ ਰਹੀ ਆ, ਜਿੱਦਾਂ ਪਹਿਲਾਂ ਮੈਕਸੀਕੋ ਵਾਲੀ ਸਾਈਡ ਤੇ ਹੁੰਦੀ ਸੀ। ਅ, ਉਹਦੇ ਬਾਰੇ ਤੁਸੀਂ ਹੁਣ ਕਮੈਂਟ ਕਰੋ ਵੀ ਕੀ ਕਹਿਣਾ ਚਾਹੁੰਦੇ ਹੈਗੇ?
ਜੀ, ਸੋ ਉਹਦੇ ਜੀ ਕਾਫੀ ਸਾਰੇ ਪਹਿਲੂ ਆ। ਸੋ ਪਹਿਲਾਂ ਤਾਂ ਇਹ ਹੈ ਕਿ ਆਪਾਂ ਅੰਡਰਸਟੈਂਡ ਕਰਦੇ ਹਾਂ ਕਿ ਲੋਕੀ ਕਾਫੀ ਜਿਹੜੀ ਡੈਸਪਰੇਟ ਸਿਚੁਏਸ਼ਨ 'ਚ ਹੈਗੇ ਆ, ਕਿਉਂਕਿ ਕੈਨੇਡਾ ਨੇ ਵੀ ਜਿੱਦਾਂ ਹੁਣ ਆਪਣੀ ਜਿਹੜੀ ਸਟੂਡੈਂਟ ਵੀਜ਼ੇ ਦੀ ਐਕਸਪੈਂਸ਼ਨ ਜਦੋਂ ਕੀਤੀ ਸੀਗੀ, ਤੇ ਕੈਨੇਡਾ ਤੇ ਅਮਰੀਕਾ ਦੇ ਵਿੱਚ ਇੱਕ ਵੱਡੇ ਲੈਵਲ ਤੇ ਫਰਕ ਇਹ ਸੀਗਾ ਕਿ ਜਿਹੜੇ ਇੱਥੇ ਟੈਸਟਿੰਗ ਵਗੈਰਾ, ਅਮਰੀਕਾ ਅਮਰੀਕਾ ਦਾ ਵੀਜ਼ਾ ਜਿਹੜਾ ਘੱਟ ਲੱਗਦਾ ਸੀਗਾ, ਤੇ ਅਮਰੀਕਾ 'ਚ ਜਿਹੜਾ ਅੱਗੇ ਵਰਕ ਪਰਮਿਟ ਤੇ ਤੁਸੀਂ ਜਦੋਂ ਜਾਣਾ ਚਾਹੁੰਦੇ ਆ, ਤੁਹਾਨੂੰ ਇੱਕ ਸਾਲ ਦਾ ਵਰਕ ਪਰਮਿਟ ਮਿਲਦਾ ਸੀ ਐਜ਼ ਅ ਸਟੂਡੈਂਟ, ਜਦੋਂ ਤੁਸੀਂ ਇੱਕ ਸਾਲ ਜਾਂ ਤੋਂ ਵੱਧ ਪੜ੍ਹ ਲੈਂਦੇ ਆ, ਤੇ ਉਸ ਤੋਂ ਬਾਅਦ ਤੁਹਾਨੂੰ ਬੈਚਲਰਸ ਡਿਗਰੀ ਜਾਂ ਤੋਂ ਜ਼ਿਆਦਾ ਚਾਹੀਦੀ ਆ ਐਚ ਵਨ ਬੀ ਵੀਜ਼ੇ ਤੇ ਜਾਣ ਵਾਸਤੇ। ਸੋ ਪਹਿਲਾਂ ਤਾਂ ਡਿਫਰੈਂਸ ਇੱਕ ਸਭ ਤੋਂ ਵੱਡਾ ਇਹੀ ਸੀਗਾ ਕਿ ਅਮਰੀਕਾ ਦੇ ਵਿੱਚ ਜਦੋਂ ਤੁਸੀਂ ਵਰਕ ਪਰਮਿਟ ਵਾਲੇ ਰਸਤੇ ਤੇ ਤੁਰਨਾ, ਤੇ ਤੁਹਾਡੀ ਮਿਨੀਮਮ ਇੱਕ H one B H one B ਵੀਜ਼ੇ ਵਾਸਤੇ ਮਿਨੀਮਮ ਤੁਹਾਡੀ ਜਿਹੜੀ ਬੈਚਲਰਸ ਡਿਗਰੀ ਰਿਕੁਆਇਰਮੈਂਟ ਇੱਕ ਸੀ। ਸੋ ਕੈਨੇਡਾ ਦਾ ਜੇ ਆਪਾਂ ਫਰਕ ਵੇਖੀਏ ਤਾਂ ਉੱਥੇ ਬਿਨਾਂ ਬੈਚਲਰਸ ਡਿਗਰੀ ਵਾਲਾ ਵੀ ਬੰਦਾ ਜਿਹੜਾ ਨਾ ਸਿਰਫ ਉਹ ਵਰਕ ਪਰਮਿਟ ਲੈ ਸਕਦਾ ਸੀਗਾ, ਜਿਹੜੇ ਵੀ ਉਹਨਾਂ ਦੇ ਪ੍ਰੋਸੈਸਸ ਆ ਉਹਦੇ ਥਰੂ ਉਹ ਪੱਕਾ ਵੀ ਜਿਹੜਾ ਹੋ ਸਕਦਾ ਸੀਗਾ। ਅਮਰੀਕਾ ਦੇ ਵਿੱਚ ਉਹ ਪ੍ਰੋਸੈਸਸ ਦੀ ਬਹੁਤ ਜ਼ਿਆਦਾ ਜਿਹੜੀ ਇਨਫੋਰਸਮੈਂਟ ਸੀਗੀ। ਜਿੱਦਾਂ ਹੁਣ ਕੈਨੇਡਾ 'ਚੋਂ ਕਈ ਵਾਰੀ ਸੁਣੀਦਾ ਕਿ ਉਹ ਲੋਕੀ ਸ਼ਰੇਆਮ ਵੀਡੀਓ ਵੀ ਪਾਉਂਦੇ ਆ ਕਿ ਫਲਾਨੇ ਰੈਸਟੋਰੈਂਟ 'ਚ L I L I M A ਜੋ ਵੀ ਉਹਨਾਂ ਦਾ ਹੈਗਾ ਉਹ ਮਿਲਦਾ, ਆਹ ਵਾਲੇ ਬਿਜ਼ਨਸ 'ਚ ਚੱਲ ਜਾਓ, ਲੋਕੀ ਪੈਸੇ ਪੂਸੇ ਲੈ ਕੇ ਵੀ ਕਰ ਲੈਂਦੇ ਸੀਗੇ। ਤੇ ਯੂ ਐਸ ਦੇ ਵਿੱਚ ਜੇ ਰਿਲੇਟਿਵਲੀ ਤੁਸੀਂ ਉਹੀ ਚੀਜ਼ ਦੇਖੋ, ਇੰਪਲੋਇਮੈਂਟ ਬੇਸਡ ਇਮੀਗ੍ਰੇਸ਼ਨ, ਉਹ ਪੰਦਰਾਂ ਕੁ ਸਾਲ ਦਾ ਜਿਹੜਾ ਪ੍ਰੋਸੈਸ ਸੀਗਾ, ਸਾਰੇ ਜਿਹੜੇ ਸਟੂਡੈਂਟ ਆਉਂਦੇ ਆ ਚੰਗਾ ਮਤਲਬ ਇੱਕ ਵੈਲ ਡਿਫਾਈਨਡ ਤੇ ਇਨਫੋਰਸਮੈਂਟ ਬੜੀ ਜ਼ਿਆਦਾ ਉਹਦੀ ਸੀਗੀ, ਘਪਲੇ ਦਾ ਚਾਂਸ ਜਿਹੜਾ ਉਹ ਬਹੁਤ ਘੱਟ ਸੀਗਾ, ਕਿਉਂਕਿ ਏਟੀਜ਼ ਨਾਈਨਟੀਜ਼ ਤੋਂ ਲੈ ਕੇ ਇਹ ਜਦੋਂ ਦਾ ਨਾਈਨਟੀਜ਼ ਦੇ ਵਿੱਚ ਡਾਟ ਕਾਮ ਬੂਮ ਬਸਟ ਸਾਰਾ ਜਿਹੜਾ ਆਇਆ, ਐਚ ਵਨ ਬੀ ਵੀਜ਼ਾ, ਉਦੋਂ ਦਾ ਹੀ ਇਹਨਾਂ ਨੇ ਰੈਗੂਲੇਸ਼ਨ ਆਪਣੀਆਂ ਰੱਖੀਆਂ ਹੋਈਆਂ। ਕਾਫੀ ਕੰਪਨੀਜ਼ ਨੂੰ ਉਹਨਾਂ ਨੇ ਪ੍ਰੋਸੀਕਿਊਟ ਵੀ ਕੀਤਾ, ਕਈ ਲੋਕੀ ਜੇਲ੍ਹਾਂ 'ਚ ਵੀ ਗਏ ਜਿਹੜੇ ਵੀਜ਼ੇ ਫਰਾਡ ਦੇ ਚੱਕਰਾਂ ਦੇ ਵਿੱਚ। ਸੋ ਐਨਫੋਰਸਮੈਂਟ ਦਾ ਢਾਂਚਾ ਇੱਕ ਬੜੇ ਲੈਵਲ ਦਾ ਸੀਗਾ। ਯੂ ਐਸ ਦੀਆਂ ਫੀਸਾਂ ਜਿਹੜੀਆਂ ਉਹ ਕਾਫੀ ਜ਼ਿਆਦਾ ਸੀਗੀਆਂ, ਵਿੱਚ ਵਰਕ ਪਰਮਿਟ ਨਹੀਂ ਜਿਹੜੇ ਦਿੰਦੇ ਸੀਗੇ, ਤੇ ਉਹ ਆਲ ਇਨ ਆਲ ਜਿਹੜੀ ਯੂ ਐਸ ਦੀ ਸਟੂਡੈਂਟ ਦੀ ਜਰਨੀ ਸੀਗੀ ਉਹ ਬੜੀ ਡਿਫਿਕਲਟ ਸੀਗੀ। ਤੇ ਈਵਨ ਆਪਾਂ ਜਦੋਂ ਖੁਦ ਹੀ ਆਏ ਆ ਦੋ ਹਜ਼ਾਰ ਸੱਤ ਦੇ ਗੇੜ ਦੇ ਵਿੱਚ, ਤੇ ਕਈ ਸਾਡੇ ਨਾਲ ਦੇ ਜੇ ਕੋਈ ਕੈਨੇਡਾ ਗਿਆ ਜਾਂ ਆਸਟ੍ਰੇਲੀਆ ਗਿਆ, ਇੱਕ ਚੀਜ਼ ਜ਼ਰੂਰ ਸੀਗੀ ਕਿ ਉਹਨਾਂ ਨੂੰ ਜਿਹੜੀ ਪੀਆਰ ਆ ਉੱਥੇ ਦੀ ਬੜੀ ਸੌਖੀ ਮਿਲ ਜਾਂਦੀ ਸੀਗੀ। ਤੇ ਯੂ ਐਸ ਦੀ ਜਿਹੜੀ ਨਿੰਦਿਆ ਉਹ ਇਹੀ ਹੁੰਦੀ ਸੀਗੀ ਕਿ ਤੁਹਾਨੂੰ ਜਿਹੜਾ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਇੱਥੇ, ਪੰਦਰਾਂ ਪੰਦਰਾਂ ਵੀਹ ਵੀਹ ਸਾਲ ਜਿਹੜੇ ਲੱਗ ਜਾਂਦੇ ਆ। ਅਜੇ ਵੀ ਕਈ ਆਪਣੇ ਨਾਲ ਦੇ ਜਿਹੜੇ ਲੀਗਲੀ ਸਾਰਾ ਕੁਝ ਕਰ ਰਹੇ ਆ ਦੋ ਹਜ਼ਾਰ ਸੱਤ ਤੋਂ, ਅਜੇ ਤੱਕ ਉਹ ਕਈ ਲੋਕੀ ਜਿਹੜੇ ਸਿਸਟਮ ਦੇ ਵਿੱਚ ਫਸੇ ਹੋਏ ਆ ਜਿਹਨਾਂ ਨੂੰ ਗ੍ਰੀਨ ਕਾਰਡ ਜਿਹੜਾ ਨਹੀਂ ਮਿਲਿਆ।
ਜੀ।
ਤੇ ਜਿਹੜੀ ਜਰਨੀ ਸੀਗੀ, ਰੂਲ ਰੈਗੂਲੇਸ਼ਨ ਉਹ ਯੂ ਐਸ ਤੇ ਡਿਫਿਕਲਟ ਸੀਗੇ। ਸੋ ਕੈਨੇਡਾ ਨੇ ਕੀ ਕੀਤਾ ਕਿ ਹੁਣ ਆਪਾਂ ਕੈਨੇਡੀਅਨ ਇਮੀਗ੍ਰੇਸ਼ਨ ਐਕਸਪਰਟ ਤਾਂ ਹੈ ਨਹੀਂ, ਪਰ ਤੁਸੀਂ ਦੇਖੋ ਕਿ ਪਿਛਲੇ ਪੰਜ ਕੁ ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਲੋਕੀ ਕੈਨੇਡਾ ਆਏ, ਸਟੂਡੈਂਟ ਵੀਜ਼ੇ ਦੀ ਜਿਹੜੀ
ਜੀ।
ਜਿੱਥੇ ਕਿ ਤੁਸੀਂ ਕਹਿ ਲਓ ਕਿ ਪਹਿਲਾਂ ਜਲੰਧਰ, ਚੰਡੀਗੜ੍ਹ ਹੀ ਆਈਲੈਟਸ ਉਲਟਸ ਦੇ ਬਣੇ ਹੁੰਦੇ ਸੀਗੇ ਸੈਂਟਰ, ਹੁਣ ਹਰੇਕ ਸ਼ਹਿਰ 'ਚ ਹੀ, ਮਤਲਬ ਮੇਰੇ ਖਿਆਲ ਸਾਡੇ ਸ਼ਹਿਰ 'ਚ ਹੀ ਆਪਣੇ ਪੰਜਾਹ ਸੌ ਹੋਣੇ ਕਿ ਹਰੇਕ ਗਲੀ ਗਲੀ ਮੋੜ ਮੋੜ ਤੇ ਜਿਹੜਾ ਖੁੱਲ੍ਹ ਗਿਆ ਤੇ ਹਰੇਕ ਬੰਦਾ ਜਿਹੜਾ ਬਾਹਰ ਆ ਗਿਆ। ਉਹਦੇ ਨਾਲ ਹੁਣ ਕੀ ਹੁੰਦਾ ਕਿ ਇਕਨੋਮਿਕ ਫੈਕਟਰ ਜਿਹੜੇ ਉਹ ਸਭ ਤੋਂ ਜ਼ਿਆਦਾ ਰੋਲ ਜਿਹੜਾ ਪਲੇ ਕਰਦੇ ਆ। ਸੋ ਆਪਾਂ ਹੁਣ ਫਿਲਮਾਂ ਫਿਲਮਾਂ 'ਚ ਵੇਖੀਦਾ ਹੈ ਨਾ, ਉਹ ਕਹਿੰਦੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਯੂਕੇ, ਤੇ ਉਹ ਕਾਫੀ ਉਹਨਾਂ ਨੂੰ ਤੁਸੀਂ ਕਹਿ ਲਓ ਕਿ ਗਲੋਰੀਫਾਈ ਵੀ ਜਿਹੜਾ ਕਰਦੇ ਆ। ਆਪਾਂ ਖੁਦ ਜਦੋਂ ਛੋਟੇ ਹੁੰਦੇ ਸੀ, ਸਾਨੂੰ ਵੀ ਲੱਗਦਾ ਸੀ ਯਾਰ ਇਹ ਚਾਰ ਦੇਸ਼ਾਂ 'ਚ ਕਿਤੇ ਵੀ ਜੇ ਪੈਰ ਆਪਾਂ ਪਾ ਲਿਆ ਤੇ ਗੱਲਬਾਤ ਬਣ ਜਾਣੀ ਹੈ। ਤੇ ਜਦੋਂ ਤੁਸੀਂ ਆਉਂਦੇ ਆ, ਤੁਸੀਂ ਫਿਰ ਦੇਖਦੇ ਆ ਕਿ ਦੋਨਾਂ ਦੀ ਸਾਰੀਆਂ ਜਿਹੜੀਆਂ ਚਾਰੋਂ ਕੰਟਰੀਜ਼ ਆ, ਇਹਨਾਂ ਦੀਆਂ ਇਕੋਨਮੀਜ਼ ਜਿਹੜੀਆਂ ਡਿਫਰੈਂਟ ਆ।
ਜੀ।
ਸੋ ਵੇਖਣ ਨੂੰ ਮਤਲਬ ਤੁਹਾਨੂੰ ਆਸਟ੍ਰੇਲੀਆ ਸੋਹਣਾ ਲੱਗ ਸਕਦਾ, ਪਰ ਜੌਬ ਉਹਦੀ ਯੂ ਐਸ ਦੇ ਇਕੁਇਵਲੈਂਟ ਨਹੀਂ ਹੋ ਸਕਦੀ, ਹੈ ਨਾ। ਤੇ ਇਹ ਚੀਜ਼ ਜਿਹੜੀ ਹੁਣ ਸਾਨੂੰ ਵੀ ਬਾਅਦ ਚ ਆ ਕੇ ਸਮਝ ਆਈ, ਇੱਥੇ ਲੋਕਾਂ ਨੂੰ ਵੀ ਹੁਣ ਤਾਂ ਕਰਕੇ ਕਈ ਜਿਹੜੇ ਯੂਰਪ ਦੇ ਪੱਕੇ ਆ, ਈਵਨ ਕੈਨੇਡਾ ਦੇ ਵੀ ਪੱਕੇ ਆ, ਉਹ ਅਮਰੀਕਾ ਨੂੰ ਜਿਹੜਾ ਆਉਣਾ ਚਾਹੁੰਦੇ ਆ, ਸਿਰਫ ਤੇ ਸਿਰਫ ਇਸ ਕਰਕੇ ਕਿ ਇਕੋਨਮੀ ਇੱਥੇ ਦੀ ਜ਼ਿਆਦਾ ਵਧੀਆ। ਇਹਦੇ ਨਾਲ ਨਾਲ ਜਿਹੜਾ ਕੀ ਸੀਗਾ ਕਿ ਯੂਕੇ ਦੀ ਇਕੋਨਮੀ ਜਿਹੜੀ ਘੱਟ ਗਈ, ਆਪਾਂ ਦੇਖਦੇ ਯੂਕੇ ਤੋਂ ਵੀ ਬੜੇ ਲੋਕੀ ਜਿਹੜੇ ਉੱਥੇ ਕਈ ਕਈ ਸਾਲ ਜਿਹੜੇ ਰਹੇ ਆ, ਉਹ ਉਰੇ ਆ ਰਹੇ ਆ। ਯੂਰਪ ਚੋਂ ਵੀ ਤੁਸੀਂ ਵੇਖਿਆ ਹੋਣਾ ਕਿ ਕਈ ਵਾਰੀ ਆਪਾਂ ਡਿਸਕਸ਼ਨ ਕਰਦੇ ਆ ਫਰਮ ਰੀਸੈਟਲਮੈਂਟ ਬਾਰ ਦੀ, ਕਿ ਪੱਕੇ ਲੋਕ ਜਿਹੜੇ ਆ ਆਪਣਾ ਰੈਜ਼ੀਡੈਂਟ ਕਾਰਡ ਉੱਥੇ ਛੱਡ ਕੇ ਜਿਹੜਾ ਅਮਰੀਕਾ ਚ ਆ ਰਹੇ ਆ। ਤੇ ਯੂਰਪ ਪਹਿਲਾਂ ਯੂਕੇ ਤੋਂ ਆਉਣੇ ਸ਼ੁਰੂ ਹੋਏ, ਫਿਰ ਆਪਣੇ ਯੂਰਪ ਦੇ ਜਿਹੜੇ ਬਾਕੀ ਮੁਲਕ ਸੀਗੇ ਉਹਨਾਂ ਤੋਂ ਆਉਣੇ ਸ਼ੁਰੂ ਹੋਏ। ਹੁਣ ਆਪਾਂ ਵੇਖਦੇ ਹਾਂ ਕਿ ਕੈਨੇਡਾ ਦੇ ਵਿੱਚੋਂ ਵੀ ਬਹੁਤ ਲੋਕ ਜਿਹੜੇ ਉਰੇ ਆ ਰਹੇ ਆ। ਤੇ ਜਿਹੜਾ ਤਾਂ ਪੱਕੇ ਲੋਕ ਸੀਗੇ ਉਹਨਾਂ ਤੇ ਤਾਂ ਫਰਮ ਰੀਸੈਟਲਮੈਂਟ ਦੀ ਬਾਰ ਲੱਗ ਜਾਂਦੀ ਹੈ, ਉਹਨਾਂ ਦੇ ਮੁੱਦੇ ਹੋਰ ਆ, ਉਹ ਕਈ ਵਾਰੀ ਆਪਾਂ ਡਿਸਕਸ ਕਰ ਚੁੱਕੇ ਹਾਂ। ਪਰ ਅੱਜ ਆਪਾਂ ਉਹ ਚੀਜ਼ ਨਹੀਂ ਜਿਹੜੀ ਡਿਸਕਸ ਕਰਨੀ। ਅੱਜ ਆਪਾਂ ਡਿਸਕਸ ਕਰਨਾ ਜਿਹੜੇ ਕੈਨੇਡਾ ਦੇ ਵਿੱਚ ਜਿਹੜੇ ਸਟੂਡੈਂਟ ਸੀਗੇ ਜਿਹੜੇ ਆਏ ਸੀਗੇ ਉੱਥੇ ਕਿ ਉੱਥੇ ਫਿਊਚਰ ਬਣਾਉਣਾ, ਪਰ ਉਹਨਾਂ ਨੂੰ ਕਿਸੇ ਵੀ ਕਾਰਨ ਕਰਕੇ, ਹਨਾ, ਕੈਨੇਡਾ ਦੀ ਸਿਚੁਏਸ਼ਨ ਕਰਕੇ, ਜੌਬਸ ਦੇ ਕਰਕੇ, ਉਹਨਾਂ ਨੂੰ ਹੁਣ ਲੱਗਦਾ ਕਿ ਯੂ ਐਸ ਇੱਕ ਬੈਟਰ ਡੈਸਟੀਨੇਸ਼ਨ ਆ। ਤੇ ਜਿਹੜੀ ਤੁਸੀਂ ਵੀਡੀਓ ਕਹਿੰਦੇ ਆਪਾਂ ਵੀ ਦੇਖੀ ਦੀਆਂ, ਤੇ ਹਜ਼ਾਰਾਂ ਦੀ ਤਾਦਾਦ 'ਚ ਹੀ ਲੋਕੀ ਜਿਹੜੇ, ਕਿਉਂਕਿ ਕੈਨੇਡਾ ਦੇ ਹਾਲਾਤ ਉਹ ਨਹੀਂ ਰਹੇ ਹੁਣ, ਤੇ ਉਹ ਇੱਧਰ ਨੂੰ ਆਉਣਾ ਸ਼ੁਰੂ ਹੋ ਗਏ। ਹੁਣ ਪ੍ਰੋਗਰਾਮ ਕਰਨ ਦਾ ਮਕਸਦ ਸਿਰਫ ਇਹੀ ਸੀਗਾ ਕਿ ਸਾਨੂੰ ਨਹੀਂ ਪਤਾ ਕਿ ਭਾਈ ਕੀ ਤੁਹਾਨੂੰ ਕਿਹਾ ਜਾ ਰਿਹਾ ਉੱਥੇ, ਕਿ ਕੀ ਸਬਜ਼ ਬਾਗ ਦਿਖਾਏ ਜਾ ਰਹੇ ਆ ਅਮਰੀਕਾ ਬਾਰੇ। ਤੇ ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਰਿਸ਼ਤੇਦਾਰ ਜਾਂ ਸੱਜਣ ਮਿੱਤਰ ਵੀ ਕੋਈ ਵਧੀਆ ਰੋਲ ਜਿਹੜਾ ਨਹੀਂ ਨਿਭਾ ਰਹੇ। ਈਵਨ ਕਈ ਵਾਰੀ ਉਹਨਾਂ ਨੂੰ ਪੀਸ ਆਰਚ ਪਾਰਕ ਤੇ ਰਿਸੀਵ ਕਰਦੇ ਫੜੇ ਜਾਂਦੇ ਆ ਸੱਜਣ ਮਿੱਤਰ ਰੋਜ਼, ਮਤਲਬ ਕੋਈ ਨਾ ਕੋਈ ਫਸ ਹੋਇਆ ਹੁੰਦਾ ਕਿ ਫੜ ਲਿਆ ਤੇ ਡਿਟੇਨ ਕਰ ਲਿਆ ਏਲੀਅਨ ਸਮਗਲਿੰਗ ਦੇ ਉਹਦੇ ਵਿੱਚ।
ਜੀ।
ਤੇ ਕੈਨੇਡਾ ਦਾ ਨਾ ਹੁਣ ਜਿਹੜਾ ਉਹਨਾਂ ਨੇ ਇੱਕ safe third country agreement S T C A ਜਿਹੜਾ ਕਾਨੂੰਨ ਉਹਨਾਂ ਨੇ ਬਣਾਇਆ ਸੀਗਾ ਪਿਛਲੇ ਸਾਲ, ਤੇ ਉਹ ਐਸ ਟੀ ਸੀ ਏ ਜਿਹੜਾ ਉਹ ਲਾਗੂ ਹੁੰਦਾ, ਜਿਹਦੇ ਕਰਕੇ ਕਿ ਜੇ ਤੁਸੀਂ ਲੀਗਲ ਤਰੀਕੇ ਨਾਲ ਪੋਰਟ ਆਫ ਐਂਟਰੀ 'ਚ ਜਾਂ ਵੀਜ਼ੇ ਵਗੈਰਾ ਤੇ ਨਹੀਂ ਆਉਂਦੇ ਜਾਂ ਕੁਛ ਹੋਰ ਐਕਸੈਪਸ਼ਨ ਦੇ ਅੰਡਰ ਕੁਆਲੀਫਾਈ ਨਹੀਂ ਕਰਦੇ, ਮਾਰਚ ਦੋ ਹਜ਼ਾਰ ਤੇਈ ਜਾਂ ਉਸ ਤੋਂ ਬਾਅਦ ਜੇ ਤੁਸੀਂ ਇੱਥੇ ਆਏ ਆ, ਤੇ ਸਪੈਸੀਫਿਕ ਜੇ ਆਪਾਂ ਹੋ ਜਾਈਏ ਚੌਵੀ ਮਾਰਚ ਦੋ ਹਜ਼ਾਰ ਤੇਈ ਉਸ ਤੋਂ ਬਾਅਦ, ਤੁਸੀਂ ਇਹ ਜਿਹੜੀ ਐਸ ਟੀ ਸੀ ਏ ਜਿਹੜੀ ਐਗਰੀਮੈਂਟ ਹੈ ਇਹਦੇ ਥੱਲੇ ਆ ਜਾਂਦੇ ਆ, ਤੇ ਇਹਦੇ ਥੱਲੇ ਤੁਹਾਡੀ ਜਿਹੜੀ ਅਸਾਈਲਮ ਦੀ ਇਨਐਲੀਜੀਬਿਲਟੀ ਜਿਹੜੀ ਹੋ ਜਾਂਦੀ ਆ।
ਤੇ ਉਹ ਇਹ ਕਹਿੰਦੇ ਆ ਕਿ ਪਹਿਲਾਂ ਤੁਸੀਂ ਕੈਨੇਡਾ ਦੇ ਵਿੱਚ ਅਸਾਈਲਮ ਜਿਹੜਾ ਉਹ ਫਾਈਲ ਕਰੋ। ਤੇ ਆਪਾਂ ਇਹ ਵੀ ਵੇਖਦੇ ਹਾਂ ਕਿ ਕਈ ਵਾਰੀ ਸਾਡੇ ਕੋਲ ਲੋਕੀ ਆਉਂਦੇ, ਉਹਨਾਂ ਨੇ ਹੁਣ ਜਿਹੜੇ ਸਪੈਸ਼ਲੀ ਨਵਾਂ ਟ੍ਰੈਂਡ ਜਿਹੜਾ ਉਹ ਹੈ ਕਿ ਉਹ ਐਂਟਰ ਹੋ ਰਿਹਾ ਤੇ ਉਹਨਾਂ ਨੂੰ ਕੈਨੇਡਾ ਖੁਦ ਹੀ ਉਹਨਾਂ ਦਾ ਅਸਾਈਲਮ ਜਿਹੜਾ ਫਾਈਲ ਕਰ ਰਿਹਾ ਏਅਰਪੋਰਟ ਦੀ ਐਂਟਰੀ ਤੇ।
ਅੱਛਾ ਜੀ।
ਤੇ ਪਰ ਉਹ ਦੋ ਤਿੰਨ ਦਿਨ ਬਾਅਦ ਫੇਰ ਇੱਧਰ ਨੂੰ ਜਿਹੜੇ ਅਮਰੀਕਾ ਦੇ ਵਿੱਚ ਐਂਟਰੀ ਕਰ ਲੈਂਦੇ ਆ, ਹਨਾ। ਤੇ ਉਹਨਾਂ ਨੂੰ ਇਹੀ ਆਪਾਂ ਕਹਿ ਸਕਦੇ ਹਾਂ ਕਿ ਇਹ ਜਿਹੜਾ ਰੂਲ ਆ, ਇਹ ਕਿਤੇ ਜਾਣ ਵਾਲਾ ਨਹੀਂ ਹੈਗਾ। ਇਹਨਾਂ ਦੀ ਸੇਫ ਕੰਟਰੀ ਜਿਹੜੀ ਐਸ ਟੀ ਸੀ ਜਿਹੜੇ ਐਗਰੀਮੈਂਟ ਜਿਹੜੀ ਇਹਨਾਂ ਦੀ ਸੀਗੀ, ਸੇਫ ਥਰਡ ਕੰਟਰੀ ਐਗਰੀਮੈਂਟ, ਇਹ ਕਾਫੀ ਪਹਿਲਾਂ ਤੋਂ ਸੀਗੀ। ਹੁਣ ਇਹਨਾਂ ਨੇ ਬਸ ਇਹਨਾਂ ਨੂੰ ਐਕਸਪੈਂਡ ਕਰਤਾ। ਤੇ ਇਹਦੇ ਥੱਲੇ ਹੁਣ ਕੀ ਹੋਣਾ ਕਿ ਅਨਲੈਸ ਤੁਸੀਂ ਜਿਹੜੀ ਐਕਸੈਪਸ਼ਨ ਆ, ਤੁਹਾਡਾ ਕੋਈ ਕਲੋਜ਼ ਹੈ ਨਾ ਇਮੀਡੀਏਟ ਫੈਮਿਲੀ ਮੈਂਬਰ ਉਰੇ ਹੈਗਾ ਜਾਂ ਤੁਹਾਨੂੰ ਵਾਕਈ ਉੱਥੇ ਕੋਈ ਥ੍ਰੈਟ ਥਰੁੱਟ ਤੁਹਾਡੀ ਜਾਨ ਨੂੰ ਸੀਗਾ, ਤੇ ਫਿਰ ਉਹਦੇ ਥੱਲੇ ਤੁਸੀਂ ਐਕਸੈਪਸ਼ਨਸ ਦੇ ਥੱਲੇ ਜਾਂ ਤੁਹਾਨੂੰ ਕੋਈ ਐਕਸਟਰੀਮ ਮੈਡੀਕਲ ਐਮਰਜੈਂਸੀ ਸੀਗੀ, ਮਤਲਬ ਤੁਹਾਡਾ ਕੋਈ ਇੱਦਾਂ ਦਾ ਅਨਲੈਸ ਰੀਜ਼ਨ ਨਹੀਂ ਸੀਗਾ, ਤੇ ਤੁਸੀਂ ਐਸ ਟੀ ਸੀ ਦੇ ਥੱਲੇ ਆ ਜਾਂਦੇ ਆ ਤੇ ਤੁਹਾਨੂੰ ਯੂ ਐਸ ਦੇ ਵਿੱਚ ਤੁਸੀਂ ਅਸਾਈਲਮ ਨਹੀਂ ਅਪਲਾਈ ਕਰ ਸਕਦੇ।
ਅੱਛਾ ਜੀ।
ਸੋ ਇਹ ਜਿਹੜੀ ਪ੍ਰੋਬਲਮ ਕਾਫੀ ਵੱਡੀ ਆ। ਹੁਣ ਆ ਤਾਂ ਤੁਸੀਂ ਜਾਓਗੇ ਹਨਾ, ਅਲਟੀਮੇਟਲੀ ਤੁਹਾਡੇ ਪੈਰ ਵੀ ਇੱਥੇ ਲੱਗ ਜਾਣੇ ਆ, ਪਰ ਜਦੋਂ ਤੁਹਾਡੀ ਅਸਾਈਲਮ ਦੀਆਂ ਤਰੀਕਾਂ ਜਿਹੜੀਆਂ ਆਣੀਆਂ ਤੇ ਉਦੋਂ ਐਸ ਟੀ ਸੀ ਏ ਤੋਂ ਬਾਹਰ ਨਹੀਂ ਨਿਕਲ ਨਿਕਲ ਪਾਉਣਾ ਤੁਸੀਂ। ਤੇ ਸਾਰਿਆਂ ਨੂੰ ਜਿਹੜੀ ਰਿਕੁਐਸਟ ਸਮਝ ਲਓ ਜਾਂ ਇੰਸਟਰਕਸ਼ਨ ਸਮਝ ਲਓ ਕਿੱਦਾਂ ਹੈ ਨਾ, ਹੁਣ ਐਜ਼ ਅ ਇਮੀਗ੍ਰੇਸ਼ਨ ਲਾਇਰ ਤਾਂ ਵਕੀਲ ਚਾਹੂਗਾ ਕਿ ਭਾਈ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਲੋਕੀ ਹੋਣ, ਸੇਮ ਥਿੰਗ ਡਾਕਟਰ ਵਾਲੀ, ਕਿ ਜਿੰਨੇ ਜ਼ਿਆਦਾ ਲੋਕਾਂ ਨੂੰ ਪ੍ਰੋਬਲਮ ਹੋ ਗਈ ਉਨਾ ਜ਼ਿਆਦਾ ਲੋਕਾਂ ਦਾ ਕੰਮ ਚੱਲੂਗਾ। ਪਰ ਇੱਦਾਂ ਕਿ ਕੋਈ ਫਾਇਦਾ ਨਹੀਂ ਤੁਹਾਨੂੰ ਹੋਣਾ ਇੰਨੇ ਪੈਸੇ ਲਾ ਕੇ ਤੁਸੀਂ ਪਹਿਲਾਂ ਕੈਨੇਡਾ ਆ ਰਹੇ ਆ, ਫਿਰ ਤੁਸੀਂ ਯੂ ਐਸ ਆ ਰਹੇ ਆ, ਤੇ ਲਾਅ ਤੋਂ ਉੱਤੇ ਤਾਂ ਨਹੀਂ ਕੋਈ ਚੀਜ਼ ਹੋਣੀ। ਸੋ ਇਹ ਸਾਰੇ ਜਿਹੜੇ ਕੇਸ ਆ ਇਹ ਡਿਨਾਈ ਹੋਣ ਵੱਲ ਜਾਣੇ ਆ ਅਨਲੈਸ ਉਹ ਐਕਸੈਪਸ਼ਨ ਨੂੰ ਮੀਟ ਕਰਦੇ ਆ। ਤੇ ਕਾਫੀ ਲੋਕਾਂ ਨੂੰ ਬਾਰਡਰ ਤੋਂ ਵੀ ਵਾਪਸ ਜਿਹੜਾ ਭੇਜ ਦਿੱਤਾ ਜਾਂਦਾ। ਸੋ ਇਹ ਚੀਜ਼ ਨੂੰ ਜਿਹੜਾ ਸੋਚ ਕੇ ਆਓ, ਜੇ ਤੁਹਾਨੂੰ ਕੈਨੇਡਾ ਦੇ ਵਿੱਚ ਅਸਾਈਲਮ ਮਿਲਦਾ ਜਾਂ ਤੁਹਾਨੂੰ ਪੀਆਰ ਮਿਲਦੀ ਹੈ, ਜੇ ਚਾਰ ਸਾਲ ਤੁਹਾਡੀ ਇਨਕਮ ਘੱਟ ਵੀ ਹੈ ਜਾਂ ਜੋ ਵੀ ਆ, ਪੱਕੇ ਪੈਰੀ ਤੁਸੀਂ ਇੱਥੇ ਈ ਟੂ ਵੀਜ਼ੇ ਰਾਹੀਂ ਕੈਨੇਡੀਅਨ ਸਿਟੀਜ਼ਨ ਬਣ ਕੇ ਆਓ। ਤੇ ਰਿਐਲਿਟੀ ਇਹਦੀ ਹਰਜੋਤ ਜੀ ਇਹ ਹੈ ਕਿ ਕਈ ਵਾਰੀ ਲੋਕੀ ਪੈਸੇ ਦੇ ਕੇ ਵੀ ਕੰਸਲਟੇਸ਼ਨ ਜਿਹੜੀ ਕਰਦੇ ਆ, ਉਹਨੂੰ ਆਹ ਚੀਜ਼ ਸਮਝਾ ਵੀ ਦੇਈਦੀ ਆ ਤੇ ਅਲਟੀਮੇਟਲੀ ਫੇਰ ਬੰਦਾ ਉਰੇ ਆ ਜਾਂਦਾ। ਕਿ ਮਤਲਬ ਹੁਣ ਜਿਹੜੀ ਲੋਕਾਂ ਦੀ ਡੈਸਪੀਰੇਸ਼ਨ ਆ ਉਹ ਤਾਂ ਚਲੋ ਹੈਗੀ ਆ, ਆਪਾਂ ਤਾਂ ਨਹੀਂ ਸਮਝ ਸਕਦੇ ਕਿਉਂਕਿ ਆਪਾਂ ਉਹਨਾਂ ਦੇ ਪੈਰਾਂ ਦੇ ਵਿੱਚ ਨਹੀਂ ਆ।
ਜੀ।
ਜਿਹੜੀ ਚੀਜ਼ ਆਪਾਂ ਸਮਝ ਸਕਦੇ ਹਾਂ ਉਹ ਇਹ ਆ ਕਿ ਇਮੀਗ੍ਰੇਸ਼ਨ ਲਾਅ ਨੂੰ ਆਪਾਂ ਸਮਝ ਸਕਦੇ ਹਾਂ।
ਜੀ।
ਸੋ ਇਹ ਆ ਕਿ ਦੱਸਣ ਦਾ ਉਪਰਾਲਾ ਹੀ ਆ, ਸਾਲ ਹੋ ਗਿਆ ਸਾਨੂੰ ਆਪਾਂ ਕਹਿ ਵੀ ਰਹੇ ਹਾਂ, ਪਰ ਤੁਸੀਂ ਉਹ ਦੇਖੋ ਜਦੋਂ ਤੋਂ ਆਪਾਂ ਸ਼ੁਰੂ ਵੀ ਕੀਤਾ ਐਸ ਟੀ ਸੀ ਵਾਲਾ ਸ਼ੋਅ ਵੀ ਆਪਾਂ ਪਿਛਲੇ ਮਾਰਚ ਅਪ੍ਰੈਲ ਦੇ ਵਿੱਚ ਆਪਾਂ ਜਿਹੜੀ ਗੱਲ ਕਰਨੀ ਸ਼ੁਰੂ ਕਰਤੀ ਸੀ, ਤੇ ਉਹਦੇ ਵਿੱਚ ਕੋਈ ਨੁਕਸਾਨ ਕੋਈ ਐ ਨਹੀਂ ਤੁਸੀਂ ਕਹਿ ਸਕਦੇ ਕਿ ਘਾਟਾ ਹੋਇਆ ਲੋਕਾਂ ਦੇ ਆਉਣ 'ਚ, ਉਲਟਾ ਜਿਹੜਾ ਬਾਰਡਰ ਕ੍ਰੋਸਿੰਗ ਦਾ ਜਿਹੜਾ ਵਾਧਾ ਹੀ ਹੋਇਆ ਕੈਨੇਡਾ ਵੱਲੋਂ।
ਜੀ।
ਤੇ ਜੇ ਕੋਈ ਸੁਣ ਰਿਹਾ ਤਾਂ ਸਾਫ਼ ਅੱਖਰਾਂ ਦੇ ਵਿੱਚ ਜਿਹੜੀ ਐਡਵਾਈਸ ਇਹ ਹੈ ਕਿ ਕੈਨੇਡਾ ਦੇ ਵਿੱਚ ਜੇ ਤੁਹਾਡਾ ਅਸਾਈਲਮ ਨਹੀਂ ਲੱਗਾ, ਉੱਥੇ ਉਹਨਾਂ ਨੇ ਤੁਹਾਨੂੰ ਬੈਨੀਫਿਟ ਨਹੀਂ ਡਿਨਾਈ ਕੀਤੇ ਅਸਾਈਲਮ ਦੇ, ਤਦ ਤੱਕ ਤੁਹਾਡੀ ਜਿਹੜੀ ਯੂ ਐਸ ਦੇ ਵਿੱਚ ਐਲੀਜੀਬਿਲਟੀ ਨਹੀਂ ਬਣ ਸਕਦੀ ਅਨਲੈਸ ਤੁਸੀਂ ਕੁਛ ਇੱਕ ਐਕਸੈਪਸ਼ਨਸ ਦੇ ਵਿੱਚ ਕੁਆਲੀਫਾਈ ਕਰ ਜਾਓ ਤੇ ਜਾਂ ਤੁਹਾਡੀ ਕੋਈ ਐਕਸਟਰੀਮ ਐਮਰਜੈਂਸੀ ਲਾਈਫ ਡੈਥ ਵਾਲੀ ਜਿਹੜੀ ਸਿਚੁਏਸ਼ਨ ਆ ਉਹ ਬਣੀ ਹੋਵੇ।
ਤੇ ਆਹ ਜਿਹੜੀ ਚੀਜ਼ ਨੂੰ ਤੁਸੀਂ ਹਮੇਸ਼ਾ ਧਿਆਨ 'ਚ ਰੱਖਣਾ।
ਜੀ।
ਤੇ ਬਾਕੀ ਇੱਦਾਂ ਕਿ ਸਾਨੂੰ ਵੀ ਪਤਾ ਕਿ ਸਾਡੀ ਜਿਹੜੀ ਐਡਵਾਈਸ ਆ, ਕਹਿਣਾ ਸੌਖਾ ਤੇ ਸਾਡੀ ਮੰਨਣੀ ਤਾਂ ਨਹੀਂ ਕਿਸੇ ਨੇ, ਪਰ ਇਹ ਹੈ ਕਿ ਕਈ ਭੁਲੇਖੇ 'ਚ ਨਾ ਕੋਈ ਇੱਥੇ ਆਇਓ, ਕਿ ਕਿਸੇ ਨੂੰ ਭੁਲੇਖਾ ਹੋਵੇ ਕਿ ਨਹੀਂ ਕਿ ਮੈਨੂੰ ਪਤਾ ਨਹੀਂ ਸੀਗਾ ਐਸ ਟੀ ਸੀ ਏ ਬਾਰੇ।
ਬਸ ਜੀ
ਸੋ ਪਰਪਸ ਉਹੀ ਸੀਗਾ ਕਿ ਜਿਹੜੀ ਆ ਇਨਫੋਰਮੇਸ਼ਨ ਲੋਕਾਂ ਤੱਕ ਪਹੁੰਚ ਜਾਵੇ, ਕਿਉਂਕਿ ਆਨਲਾਈਨ ਬੜਾ ਵਿਵਾਦ ਬਣਦਾ ਕਿ ਯਾਰ ਇਮੀਗ੍ਰੇਸ਼ਨ ਰੋਕਦੇ ਆ, ਇੱਥੇ ਆਉਣ ਨਹੀਂ ਦੇਣਾ ਚਾਹੁੰਦੇ ਲੋਕਾਂ ਨੂੰ। ਆਪਾਂ ਭਾਈ ਇਮੀਗ੍ਰੇਸ਼ਨ ਕਿਉਂ ਰੋਕਣੀ ਹੈ, ਜਿਹੜਾ ਕੰਮ ਹੀ ਇਮੀਗ੍ਰੇਸ਼ਨ ਦਾ ਹੈ।
ਜੀ ਹਾਂ, ਬਿਲਕੁਲ। ਸੋ ਇਹਦੇ 'ਚ ਇੱਕ ਇਹ ਵੀ ਆ ਵੀ ਅ, ਬਹੁਤ ਵਾਰ ਸੋਚਦੇ ਲੋਕ ਵੀ ਸ਼ਾਇਦ ਸਰਕਾਰ ਚੇਂਜ ਹੋ ਜਾਣੀ ਆ। ਪਹਿਲਾਂ ਟਰੰਪ ਉਹਨਾਂ ਦੇ ਪੁਆਇੰਟ ਉੱਤੇ ਸੀ, ਹੁਣ ਕਮਲਾ ਹੈਰਿਸ ਆ ਗਈ ਆ। ਕਮਲਾ ਹੈਰਿਸ ਦੇ ਕੁਛ ਪੁਆਇੰਟ ਜਿਹੜੇ ਆ ਉਹ ਅ, ਜਿਹੜੀਆਂ ਸਟੇਟਸ ਹੈਗੀਆਂ ਬ- ਅ, ਜਿੱਥੇ ਬਿਲਕੁਲ ਐਨ ਮੁਕਾਬਲਾ ਹੁੰਦਾ ਵੀ ਹੁਣ ਪਿਛਲੇ ਦੋ ਤਿੰਨ ਦਿਨਾਂ 'ਚ ਉਹਦੇ ਤਿੰਨ ਚਾਰ ਪੁਆਇੰਟ ਉੱਪਰ ਹੈਗੇ ਆ। ਸੋ ਇਹ ਵੀ ਸਰੋਤਿਆਂ ਨੂੰ ਦੱਸਦੇ ਜਾਈਏ ਵੀ ਕੱਲ੍ਹ ਕਮਲਾ ਹੈਰਿਸ ਐਰੀਜ਼ੋਨਾ 'ਚ ਗਈ ਆ ਤੇ ਉਹਨੇ ਕਿਹਾ ਵੀ ਅਸੀਂ ਸਭ ਤੋਂ ਸਖਤ ਜਿਹੜੇ ਇਮੀਗ੍ਰੇਸ਼ਨ ਦੇ ਲਾਅ ਲਾਵਾਂਗੇ। ਸੋ ਹੁਣ ਡੈਮੋਕ੍ਰੇਟ ਵੀ ਜਿਹੜੇ ਆ ਉਹ ਵੀ ਬਹੁਤ ਅੱਕੇ ਪਏ ਹੈਗੇ ਆ, ਉਹਨਾਂ ਤੇ ਵੀ ਬਹੁਤ ਵੱਡਾ ਪ੍ਰੈਸ਼ਰ ਹੈਗਾ।
ਦੇਖੋ, ਇੱਦਾਂ ਸੀਗਾ ਕਿ ਆਪਾਂ ਨਾ ਕਈ ਵਾਰੀ ਜਿੱਦਾਂ ਖਬਰਾਂ ਆਉਣੀਆਂ, ਕਿਸੇ ਨੇ ਵੀਡੀਓ ਪੇਸਟ ਕਰਤੀ ਇੱਕ ਇੰਡੀਅਨ ਇੱਦਾਂ ਕਰਦੇ, ਪੰਜਾਬੀ ਉੱਦਾਂ ਕਰਦੇ। ਉਹ ਮੈਂ ਦੇਖਿਆ ਕਈ ਵਾਰੀ ਜਿਹੜੇ ਨਵੇਂ ਬੰਦਾ, ਕੈਨੇਡਾ ਦੀ ਗੱਲ ਇਹ ਹੋ ਰਹੀ ਹੈ, ਜਿਹੜੇ ਹੁਣ ਨਵੇਂ ਆਏ ਨਾ, ਉਹਨਾਂ ਨੇ ਲੋਕਲਸ ਨਾਲ ਬਹਿਸੀ ਜਾਣਾ। ਉਹ ਲੋਕਲ ਜਿਹੜੇ ਕਹਿ ਰਹੇ ਆ, ਉਹ ਕਹਿ ਰਹੇ ਕਿ ਯਾਰ ਸਾਡੇ ਫੋਰ ਫਾਦਰ ਨੇ ਕੰਟਰੀ ਇੱਦਾਂ ਆਜ਼ਾਦ ਕਰਾਈ, ਇੱਦਾਂ ਕਰਾਇਆ, ਉੱਦਾਂ ਕਰਾਇਆ, ਤੁਸੀਂ ਇੱਦਾਂ ਕਰਦੇ ਆ। ਜਿਹੜੇ ਆਹ ਵਾਲੇ ਆ ਉਹ ਕਹਿੰਦੇ ਕੋਈ ਨਹੀਂ, ਵੇਖਿਓ ਤੁਸੀਂ, ਆਪਾਂ ਛਾ ਜਾਣਾ। ਕਈ ਜਿਹੜੇ ਵਿੱਚ ਵਿਚਾਲੇ ਆ, ਉਹ ਉਹਨਾਂ ਨੂੰ ਜਿਹਨਾਂ ਨੂੰ ਪਤਾ ਨਹੀਂ ਕਿ ਇਹਨੂੰ ਭੰਡਣਾ ਕਿ ਉਹਨੂੰ ਭੰਡਣਾ, ਉਹ ਇੱਦਾਂ ਕਹਿ ਰਹੇ ਆ ਕਿ ਜੇ ਕੋਈ ਇੰਡੀਅਨ ਗੱਲ ਕਰਦਾ, ਉਹ ਉਹਨੂੰ ਕਹਿੰਦੇ ਆ ਕਿ ਲੈ ਤੁਸੀਂ ਵਾਈਟ ਵਾਸ਼ ਹੋ ਗਏ, ਤੁਸੀਂ ਗੋਰਿਆਂ ਦੀ ਸਾਈਡ ਦੇ ਰਹੇ ਆ ਨਾ। ਉਹ ਇੱਦਾਂ ਇੱਕ ਯੁੱਧ ਜਿਹਾ ਛੇੜਿਆ ਹੋਇਆ। ਉਹ ਯੁੱਧ ਦੇ ਵਿੱਚ ਇੱਦਾਂ ਕਿ ਕੋਈ ਜਿਹੜਾ ਉਹ ਕਹਿ ਰਿਹਾ ਕਿ ਤੁਹਾਨੂੰ ਆ ਕੇ ਅਸਿਮੀਲੇਟ ਹੋਣਾ ਚਾਹੀਦਾ, ਇਹ ਕਹਿ ਰਹੇ ਆ ਕਿ ਨਹੀਂ ਆਪਾਂ ਇੱਦਾਂ ਹੀ ਕਰਨਾ। ਜਿਹੜੇ ਕਈ ਵਿੱਚ ਵਿਚਾਲੇ ਆ ਉਹਨਾਂ ਦੀ ਡਬਲ ਸਟੈਂਸ ਹੈਗਾ। ਕਈ ਕਹਿੰਦੇ ਕਿ ਨਹੀਂ ਅਸਿਮੀਲੇਟ ਤੁਹਾਨੂੰ ਹੋਣਾ ਚਾਹੀਦਾ ਵਾ, ਕਈ ਕਹਿ ਰਹੇ ਆ ਕਿ ਸਾਨੂੰ ਕੀ ਅਸਿਮੀਲੇਟ ਹੋਣ ਦੀ ਲੋੜ ਆ, ਤੁਸੀਂ ਤੇ ਕੋਲੋਨਾਈਜ਼ ਹੋ ਗਏ, ਇੱਦਾਂ ਹੋ ਗਏ, ਉੱਦਾਂ ਹੋ ਗਏ। ਹੁਣ ਹਰੇਕ ਬੰਦਾ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਵਿਦਵਾਨ ਬਣਿਆ ਫਿਰਦਾ ਉੱਥੇ ਆਪਣਾ, ਕਿ ਹਰੇਕ ਬੰਦੇ ਦਾ ਆਪਣਾ ਆਪਣਾ ਓਪੀਨੀਅਨ ਆ, ਤੇ ਓਪੀਨੀਅਨ ਆਪਣੇ ਤਜਰਬੇ ਨਾਲੋਂ ਵੱਡੇ ਲੋਕੀ ਅੱਜ ਕੱਲ੍ਹ ਓਪੀਨੀਅਨ ਛੱਡਦੇ ਆ ਆਨਲਾਈਨ ਦੇ ਵਿੱਚ।
ਬਿਲਕੁਲ।
ਤੇ ਹੁਣ ਦੇਖੋ ਐਂਡ ਆਫ ਦਾ ਡੇ ਕੀ ਚੀਜ਼ ਹੈਗੀ ਆ, ਤੇ ਤੁਸੀਂ ਕਹਿੰਦੇ ਕਿ ਤੁਸੀਂ ਡੰਡਾ ਚੱਕ ਸਕਦੇ ਆ, ਡੰਡਾ ਉਹ ਵੀ ਚੱਕ ਸਕਦੇ ਆ, ਬਹੁਤ ਵਾਰੀ ਚੱਕਿਆ ਵੀ ਆ ਉਹਨਾਂ ਨੇ।
ਜੀ।
ਯੂਕੇ ਦੇ ਵਿੱਚ ਹੁਣ ਜਿਹੜਾ ਹੋਣਾ ਸ਼ੁਰੂ ਹੋ ਗਿਆ ਵਾ, ਕੈਨੇਡਾ ਤੇ ਦੂਰ ਨਹੀਂ ਹੈਗਾ ਤੇ ਅਮਰੀਕਾ ਵੀ ਕੋਈ ਬਾਹਲਾ ਦੂਰ ਨਹੀਂ ਹੁੰਦੀਆਂ ਇਹ ਚੀਜ਼ਾਂ। ਸੋ ਕੀ ਹੁੰਦਾ ਕਿ ਜਦ ਤੱਕ ਤਾਂ ਨੈਟ ਇਮੀਗ੍ਰੇਸ਼ਨ ਦਾ ਬੈਨੀਫਿਟ ਹੁੰਦਾ, ਲੋਕੀ ਕੰਮ-ਕੁਮ ਕਰਦੇ ਆ, ਹੰਬਲ ਆ ਤੇ ਕਲਚਰਲ ਰਿਸਪੈਕਟ ਜਿਹੜੀ ਹੈਗੀ ਆ, ਤਦ ਤੱਕ ਤਾਂ ਚੀਜ਼ਾਂ ਜਿਹੜੀਆਂ ਚੱਲਦੀਆਂ। ਨਹੀਂ ਤਾਂ ਇੱਦਾਂ ਹੁੰਦਾ ਕਿ ਕਾਨੂੰਨ ਵੀ ਫਿਰ ਭਾਵੇਂ ਡੈਮੋਕ੍ਰੈਟ ਆ ਭਾਵੇਂ ਰਿਪਬਲਿਕਨਸ ਆ, ਕਿਉਂਕਿ ਉਹਨਾਂ ਨੇ ਐਂਡ ਆਫ ਦਾ ਡੇ ਤਾਂ ਉਹਨਾਂ ਨੇ ਵੀ ਦੇਖਣਾ ਕਿ ਜਿਹੜਾ ਦੇਸ਼ ਕਿੱਧਰ ਨੂੰ ਜਿਹੜਾ ਜਾ ਰਿਹਾ। ਹੁਣ ਤੁਸੀਂ ਦੇਖੋ ਕਿ ਯੂਕੇ ਦਾ ਜਿਹਦੀ ਖਬਰ ਹੀ ਨਹੀਂ ਸੀਗੀ, ਹਨਾ, ਆਪਾਂ ਕੈਨੇਡਾ ਅਮਰੀਕਾ ਦੀ ਗੱਲ ਕਰਦੇ ਰਹੀਏ, ਹਫ਼ਤੇ 'ਚ ਤੁਸੀਂ ਵੇਖ ਲਓ ਕਿ ਕਿੱਦਾਂ ਜਿਹੜੀ ਚੀਜ਼ ਸਾਰੀ ਚੇਂਜ ਹੋ ਗਈ। ਤੇ ਹੋਈ ਕਿਉਂ ਆ? ਕਿਉਂਕਿ ਆਨਲਾਈਨ ਵੀਡੀਓ ਪਾਉਣੀਆਂ ਸ਼ੁਰੂ ਕਰਤੀਆਂ ਯੂਰਪ ਦੇ ਵਿੱਚ ਕਿ ਇਹ ਕਿੰਨੇ ਜ਼ਿਆਦਾ ਜਨਸੰਖਿਆ ਦੇ ਵਿੱਚ ਲੋਕੀ ਆਪਣਾ ਜਿਹੜਾ ਰਿਲੀਜੀਅਸ ਐਕਟੀਵਿਟੀ ਜਿਹੜੀ ਕਰ ਰਹੇ ਆ, ਜਿਹੜੀ ਕਿ ਲੀਗਲ ਜਿਹੜੀ ਐਕਟੀਵਿਟੀ ਆ, ਤੁਹਾਨੂੰ ਫਰੀਡਮ ਆਫ ਜਿਹੜੀ ਰਿਲੀਜਨ ਹੈਗੀ ਆ। ਪਰ ਜਦੋਂ ਇੱਕ ਐਵਰੇਜ ਬੰਦਾ ਜਿਹੜਾ ਦੇਖਦਾ, ਉਹਨੂੰ ਐਂ ਲੱਗਦਾ ਕਿ ਯਾਰ ਇਹਨਾਂ ਨੇ ਤਾਂ ਮੇਰੀ ਜੌਬ ਖੋਹ ਲਈ। ਹੁਣ ਜਿਹੜਾ ਕੈਨੇਡਾ ਦੇ ਵਿੱਚ ਉਹ ਕੀ ਆ ਕਿ ਉਹ ਕਹਿੰਦੇ ਕਿ ਸਾਡੇ ਜਵਾਕਾਂ ਦੀਆਂ ਜਿਹੜੀਆਂ ਜੌਬ ਸੀਗੀਆਂ ਸਮਰ ਸੁਮਰ ਵਾਲੀਆਂ ਜਾਂ ਸਟੋਰਾਂ ਸਟੋਰਾਂ ਤੇ ਕਰਨ ਵਾਲੀਆਂ, ਉਹ ਇਮੀਗ੍ਰੈਂਟਸ ਨੇ ਲੈ ਲਈਆਂ। ਇਮੀਗ੍ਰੈਂਟਸ ਕਹਿੰਦੇ ਯਾਰ ਆਪਾਂ ਤਾਂ ਹਾਰਡ ਵਰਕ ਕਰਨ ਆਏ ਆ, ਹਨਾ। ਸੋ ਦੋਨਾਂ ਦਾ ਆਪਣਾ ਆਪਣਾ ਪਹਿਲੂ ਆ ਤੇ ਕਿੱਦਾਂ।
ਜੀ।
ਪਰ ਹੁਣ ਇਹ ਸਾਰੇ ਦਾ ਨਿਚੋੜ ਕੀ ਆ? ਦੇਖੋ, ਨਿਚੋੜ ਇਹਦਾ ਇਹ ਆ ਕਿ ਜਿਹੜੇ ਉਹ ਆ ਉਹ ਪੱਕੇ ਆ, ਤੁਸੀਂ ਪੱਕੇ ਨਹੀਂ ਆ।
ਜੀ।
ਉਹਨਾਂ ਦੇ ਕੋਲ ਵੋਟ ਆ, ਤੁਹਾਡੇ ਕੋਲ ਵੋਟ ਨਹੀਂ ਆ। ਉਹ ਵੋਟ ਪਾਉਂਦੇ ਆ ਤੇ ਡੈਮੋਕ੍ਰੇਸੀ ਦੇ ਵਿੱਚ ਕਾਨੂੰਨ ਬਣਦੇ ਆ। ਜਿਹੜਾ ਡੈਮੋਕ੍ਰੇਸੀ ਦੇ ਵਿੱਚ ਕਾਨੂੰਨ ਬਣ ਜਾਂਦਾ, ਉਹ ਰਿਸਪੈਕਟ ਹੁੰਦਾ ਵਾ। ਉਹ ਕਈ ਵਾਰੀ ਇੱਦਾਂ ਕਿ ਇੰਟਰਨੈਸ਼ਨਲ ਬੰਦਾ ਨਾ ਸਟ੍ਰਾਈਕ ਵੀ ਕਰ ਲੈਂਦਾ ਕਿ ਇੱਦਾਂ ਆਪਾਂ ਧਰਨਾ ਲਾਣਾ ਜਾਂ ਇੱਦਾਂ ਲਾਣਾ, ਉੱਦਾਂ ਲਾਣਾ। ਹੁਣ ਇਹ ਆ ਕਿ ਤੁਸੀਂ ਇਹ ਦੇਖੋ ਕਿ ਹਰੇਕ ਚੀਜ਼ ਦੀ ਇੱਕ ਵੈਲਿਡਿਟੀ ਹੁੰਦੀ ਹੈ ਕਿ ਪਾਵਰ ਕਿਹਦੇ ਕੋਲ ਲਾਈ ਜਿਹੜੀ ਕਰਦੀ ਆ। ਸਿਟੀਜ਼ਨ ਤਾਂ ਹੁਣ ਸਿਟੀਜ਼ਨ ਦੇ ਖਿਲਾਫ ਧਰਨਾ ਲਾ ਸਕਦਾ। ਹੁਣ ਇਮੀਗ੍ਰੇਸ਼ਨ ਵਾਲੇ ਜਿਹੜੇ ਧਰਨੇ ਆ, ਉਹ ਤਾਂ ਹਰਜੋਤ ਜੀ ਸਾਨੂੰ ਪਤਾ ਹੀ ਆ ਕਿ ਵੀਹ ਸਾਲਾਂ 'ਚ ਕਿੰਨੀਆਂ ਕੁ ਮਾਰਚਾਂ, ਮਤਲਬ ਪੰਜਾਹ ਸਟੂਡੈਂਟ ਨੇ ਕਿ ਉਹ ਤਾਂ ਮਿਲੀਅਨਸ ਦੇ ਵਿੱਚ ਵੀ ਲੋਕਾਂ ਨੇ ਇੱਥੇ ਜਿਹੜੀਆਂ ਰੈਲੀਆਂ ਜਿਹੜੀਆਂ ਕੱਢੀਆਂ ਹੋਈਆਂ ਕਿ ਸਾਨੂੰ ਪੱਕਾ ਕਰੋ, ਇੱਦਾਂ ਕਰੋ, ਆਪਾਂ ਇੱਥੇ ਆਏ ਸੀਗੇ, ਇੱਕ ਸਾਲ ਦੇ ਆਏ ਸੀਗੇ, ਕੁਛ ਨਹੀਂ ਹੋਇਆ ਜਿਹੜਾ, ਕਿਉਂਕਿ ਅਲਟੀਮੇਟਲੀ ਜਿਹੜੇ ਸੀਗਾ ਬੰਦਾ ਉਹ ਪਿਆਦਾ ਬਣ ਜਾਂਦਾ ਪੋਲਿਟਿਕਸ ਦੇ ਵਿੱਚ, ਹਨਾ।
ਬਿਲਕੁਲ। ਜੀ।
ਤੇ ਜੇ ਤੁਹਾਡੀ ਕੈਨੇਡਾ ਦੇ ਵਿੱਚ ਤੁਹਾਨੂੰ ਪੀ ਆਰ ਮਿਲਦੀ ਆ, ਜੇ ਤੁਹਾਡਾ ਉੱਥੇ ਅਸਾਈਲਮ ਲੱਗਦਾ, ਉਹਦੀ ਵੇਟ ਕਰੋ। ਹਾਲਾਤ ਕੈਨੇਡਾ ਦੇ ਵਿੱਚ ਮਾੜੇ ਆ, ਚੇਂਜ ਹੋ ਜਾਣੇ ਆ। ਹਮੇਸ਼ਾ ਚੀਜ਼ਾਂ ਇੱਦਾਂ ਨਹੀਂ ਰਹਿੰਦੀਆਂ। ਚਾਰ ਪੰਜ ਸਾਲ ਹੁਣ ਦੌਰ ਤਾਂ ਇੱਥੇ ਵੀ, ਜੇ ਹੁਣ ਅਮਰੀਕਾ ਦੀ ਗੱਲ ਕਰੀਏ, ਕਈ ਵਾਰੀ ਬੰਦਾ, ਕੱਲ੍ਹ ਹੀ ਸੀਗਾ ਮੈਂ ਰੈਸਟੋਰੈਂਟ 'ਤੇ ਇੱਕ ਤੇ ਮੈਂ ਬੰਦੇ ਨੂੰ ਪੁੱਛਿਆ, ਮੈਂ ਕਿਹਾ ਤੈਨੂੰ ਬੜੀ ਦੇਰ ਹੋ ਗਈ ਇੱਥੇ, ਵਰਕ ਪਰਮਿਟ ਨਹੀਂ ਆਇਆ?
ਜੀ।
ਕਹਿੰਦਾ ਨਹੀਂ, ਵਰਕ ਪਰਮਿਟ ਤਾਂ ਕਹਿੰਦਾ ਮੇਰਾ ਆ ਗਿਆ। ਤੇ ਮੈਂ ਕਿਹਾ ਫਿਰ ਰੈਸਟੋਰੈਂਟ 'ਤੇ ਹੀ ਆ? ਕਹਿੰਦਾ ਆਹੋ, ਜਾਣਾ ਸੀਗਾ ਕਹਿੰਦਾ ਟਰੱਕਿੰਗ ਵੱਲ, ਤੇ ਕਹਿੰਦਾ ਪਰ ਹੁਣ ਜਿੱਦਾਂ ਦੀਆਂ ਗੱਲਾਂ ਸੁਣੀ ਦੀਆਂ, ਆਪਾਂ ਕਿਹਾ ਨਹੀਂ ਯਾਰ, ਰੈਸਟੋਰੈਂਟ ਹੀ ਠੀਕ ਆ।
ਜੀ।
ਸੋ ਆਹ ਜਿਹੜੀ ਚੇਂਜ ਆ ਗਈ ਨਾ ਸਾਲ ਦੇ ਅੰਦਰ, ਸਾਲ ਪਹਿਲਾਂ ਗੱਲ ਕਰਕੇ ਦੇਖਦੇ ਚੀਜ਼ ਹੋਰ ਸੀਗੀ। ਜਿਹੜੇ ਸੀਗੇ ਉਹ ਕਹਿੰਦੇ ਸਾਨੂੰ ਵਰਕਰ ਨਹੀਂ ਲੱਭਦੇ, ਕਿਉਂਕਿ ਹਰੇਕ ਬੰਦਾ ਜਿਹੜਾ ਕਹਿੰਦਾ
ਬਿਲਕੁਲ ਜੀ।
ਮੈਂ ਉੱਥੇ ਚੱਲ ਜਾਣਾ ਟਰੱਕਿੰਗ ਤੇ। ਇਮੀਗ੍ਰੇਸ਼ਨ ਵਾਲਾ ਇੱਕ ਮੇਰਾ ਸੱਜਣ ਮਿੱਤਰ ਵਕੀਲ ਆ, ਉਹ ਕਹਿੰਦਾ ਯਾਰ ਸਾਨੂੰ ਉਹ ਨਹੀਂ ਲੱਭਦੇ, ਕਹਿੰਦਾ ਜਿਹੜਾ ਪੈਰਾਲੀਗਲ ਆ, ਕਹਿੰਦਾ ਜਦੋਂ ਟਰੱਕ ਵਾਲੇ ਕਹਿੰਦਾ ਕੇਸ ਲਵਾਉਣ ਆਉਂਦੇ ਆ, ਕਹਿੰਦਾ ਉਹਨਾਂ ਦੀ ਸੈਲਰੀ ਸੁਲਰੀ ਇਹ ਦੇ ਦਿੰਦੇ ਹੋਣੇ ਕਿ ਐਡੀ ਜ਼ਿਆਦਾ ਵਾ, ਤੇ ਕਹਿੰਦਾ ਜਿਹੜਾ ਸਾਡੇ ਬੰਦਾ ਕੰਮ ਕਰਦਾ ਕਹਿੰਦਾ ਉਹ ਵੀ ਚੱਲ ਜਾਂਦਾ। ਇਹ ਮੈਂ ਕਿਹਾ ਜ਼ਮਾਨੇ ਹੁੰਦੇ ਸੀ ਦੋ ਸਾਲ ਢਾਈ ਸਾਲ ਪਹਿਲਾਂ, ਹਨਾ।
ਜੀ।
ਤੇ ਚੇਂਜ ਹੁਣ ਅਮਰੀਕਾ ਦੇ ਵਿੱਚ ਵੀ ਹੋ ਗਿਆ, ਇੱਥੇ ਵੀ ਕਾਫੀ ਜਿਹੜੀ ਮਾਰਾਮਾਰੀ ਹੈਗੀ ਆ। ਠੀਕ ਆ, ਕੈਨੇਡਾ ਤੋਂ ਮਾੜਾ ਜਿਹਾ ਥੋੜ੍ਹਾ ਜਿਹਾ ਬੈਟਰ ਜਿਹੜਾ ਹੋਊਗਾ, ਪਰ ਇੱਦਾਂ ਕਿ ਆਉਂਗੇ ਇਮੀਗ੍ਰੇਸ਼ਨ ਪ੍ਰੋਸੈਸ 'ਚ ਫਸੂਗੇ, ਵਕੀਲਾਂ 'ਤੇ ਪੈਸੇ ਲਾਉਂਗੇ, ਕੋਰਟ ਸਿਸਟਮ 'ਚ ਪੈਸੇ ਲਾਉਂਗੇ, ਤੇ ਉਹ ਕਿਸੇ ਪਾਸੇ ਜਾਣੇ ਨਹੀਂ, ਕਿਉਂਕਿ ਜਿਹੜੀ ਤੁਹਾਡੀ ਤਰੀਕ ਐਸ ਟੀ ਸੀ ਏ ਕਦੋਂ ਐਪਲੀਕੇਬਲ ਹੋਇਆ, ਸੀ ਐਲ ਪੀ ਜਿਹੜੇ ਮੈਕਸੀਕੋ ਵੱਲੋਂ ਆ ਰਹੇ ਆ, ਸੀ ਐਲ ਪੀ ਕਦੋਂ ਐਪਲੀਕੇਬਲ ਹੋਇਆ, ਅਸਾਈਲਮ ਫਾਈਲ ਕੀਤਾ ਨਹੀਂ ਕੀਤਾ, ਇਹ ਸਾਰੀਆਂ ਚੀਜ਼ਾਂ ਨੇ ਤੁਹਾਡਾ ਜਿਹੜਾ ਲਾਈਫ ਜਿਹੜੀ ਹੈਗੀ ਔਖੀ ਕਰ ਦੇਣੀ ਉਰੇ, ਹੈ ਨਾ।
ਜੀ।
ਤੇ ਜਦੋਂ ਦੇਖੋ ਕੀ ਹੁੰਦਾ ਕਿ ਕਈ ਵਾਰੀ ਨਾ ਯੰਗ ਬੰਦੇ ਆ ਕੇ ਹੱਲਾ ਗੁੱਲਾ ਬੜਾ ਕਰਦੇ ਕਿ ਇੱਕ ਬੰਦੇ ਦਾ ਕੇਸ ਲੱਗਾ ਹੁੰਦਾ ਤੇ ਸਲਾਹਕਾਰ ਬਹੁਤ ਹੁੰਦੇ ਉਹਨੂੰ ਪੰਜ ਛੇ ਜਣੇ ਗੱਡੀ 'ਚ ਬਹਾਏ ਹੁੰਦੇ ਤੇ ਪੰਜ ਛੇ ਜਣੇ ਸਲਾਹਕਾਰ ਹੁੰਦੇ ਆ ਉਹ ਇੱਦਾਂ।
ਜੀ।
ਪਰ ਦੇਖੋ, ਤੁਸੀਂ ਯੰਗ ਆ, ਹੁਣ ਆਪਾਂ ਵੀ ਉਹ ਟਾਈਮ ਚੋਂ ਲੰਘੇ ਆ, ਹਨਾ। ਸੋ ਐਜ਼ ਅ ਤੁਸੀਂ ਕਹਿ ਲਓ ਕਿ ਤੁਹਾਡਾ ਵੱਡਾ ਬ੍ਰਦਰ ਹੋਣ ਦੀ ਐਡਵਾਈਸ ਜਿਹੜੀ ਤੁਹਾਨੂੰ ਦੇ ਰਿਹਾ ਕਿ ਕੀ ਹੈ ਕਿ ਜਦੋਂ ਲਾਈਫ ਔਖੀ ਹੋ ਜਾਂਦੀ ਨਾ, ਤੇ ਔਖੀ ਇਦਾਂ ਨਹੀਂ ਕਿ ਇੱਕ ਸਾਲ ਇੱਕ ਸਾਲ ਕੋਈ ਸਾਂਭ ਲਊਗਾ ਬੰਦਾ ਤੁਹਾਨੂੰ, ਛੇ ਮਹੀਨੇ ਸਾਂਭ ਲਊਗਾ। ਜਦੋਂ ਤੁਸੀਂ ਚਾਰ ਸਾਲ, ਪੰਜ ਸਾਲ, ਦਸ ਸਾਲ ਜਦੋਂ ਹੋਏ, ਇਮੀਗ੍ਰੇਸ਼ਨ ਜਦੋਂ ਨਹੀਂ ਬਣੀ, ਜਿਹੜੇ ਹੁਣ ਗੱਡੀਆਂ 'ਚ ਰਾਈਡਾਂ ਦਿੰਦੇ ਆ ਜਾਂ ਉਹ ਦਿੰਦੇ ਆ ਨਾ, ਲੱਭਣੇ ਨਹੀਂ ਤੁਹਾਨੂੰ ਇਹ। ਦਸ ਸਾਲ ਨਹੀਂ ਕਿਸੇ ਨੇ ਉਹ ਕਰਨਾ, ਇਮੀਗ੍ਰੇਸ਼ਨ ਸਿਚੁਏਸ਼ਨ 'ਚ ਫਸਣਾ ਵਾ ਤੇ ਐਂਡ 'ਚ ਫਿਰ ਤੁਸੀਂ ਤੇ ਤੁਹਾਡਾ ਵਕੀਲ, ਫਿਰ ਉਹੀ ਗੱਲ ਆ ਜਾਣੀ ਕਿ ਯਾਰ, ਇਹ ਤਾਂ ਰੂਲ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਕਿਹਾ ਸੀਗਾ ਕਿ ਇਦਾਂ ਨਾ ਕਰੋ, ਹਨਾ। ਸੋ ਇਹ ਹੈ ਕਿ ਉਹੀ ਜਿੱਦਾਂ ਗੁਰਦਾਸ ਮਾਨ ਦਾ ਗਾਣਾ ਕਿ ਕੱਚੀ ਵੇ ਪੱਕੀ ਦੇਖ ਕੇ ਕਹਿੰਦਾ ਕੱਚੀ ਨਹੀਂ, ਕਹਿੰਦਾ ਢਾਈ ਦੀ। ਜੇ ਤੁਹਾਡਾ ਕੈਨੇਡਾ 'ਚ ਪੈਰ ਜਿਹੜਾ ਲੱਗਾ ਨਾ, ਜੇ ਕੁਝ ਬਣਿਆ ਵਾ, ਤੇ ਉਹਨੂੰ ਪਲੀਜ਼ ਤੁਸੀਂ ਉੱਥੇ ਹੀ ਜਿਹੜਾ ਬੈਨੀਫਿਟ ਉਹਦਾ ਲੈ ਕੇ ਆਓ। ਚਾਰ ਪੰਜ ਸਾਲ ਦਾ ਸਬਰ ਰੱਖੋ। ਸਾਰੇ ਤੁਹਾਡੇ ਲਈ ਜਦੋਂ ਤੁਸੀਂ ਪੱਕੇ ਹੋਵੋਗੇ, ਅਮਰੀਕਾ ਦੇ ਵੀ ਰਾਹ ਖੁੱਲ ਜਾਣੇ ਆ ਤੇ ਟੌਰ ਨਾਲ ਤੁਸੀਂ ਜਿਹੜਾ ਇਨਵੈਸਟਮੈਂਟ ਵੀਜ਼ੇ ਨਾਲ ਕਈ ਤਰੀਕੇ ਨਾਲ ਜਿਹੜਾ ਇੱਥੇ ਆ ਸਕਦੇ।
ਸੋ ਹੋਰ ਬਹੁਤ ਟੀ ਵਨ ਆ, ਹੋਰ ਕਿੰਨੇ ਵੀਜ਼ੇ ਹੈਗੇ ਆ। ਹਾਂਜੀ ਹਾਂ, ਸੋ ਬਿਲਕੁਲ ਇਕਨੋਮੀ ਕੈਨੇਡਾ ਦੀ ਬਹੁਤ ਬੈਡ ਆ, ਸਾਡੇ ਅਮਰੀਕਾ ਦਾ ਵੀ ਖਾਸ ਕਰਕੇ। ਮੈਂ ਤਾਂ ਦੇਖਦਾ ਹੀ ਹੁੰਦਾ ਜੇ ਜੀ ਵੀ ਜਿਹੜੇ ਆਪਣੇ ਲੋਕ ਜਿਹੜੇ ਬਿਜ਼ਨਸ 'ਚ ਆ, ਟਰੱਕਿੰਗ 'ਚ ਆ, ਬੜਾ ਬੁਰਾ ਹਾਲ ਆ। ਈਵਨ ਜਿਹੜੇ store, liquor store, grocery store, gas station, ਉਹਨਾਂ ਦੀ ਸੇਲਸ ਵੀ ਚਾਲੀ ਪੰਜਾਹ ਪਰਸੈਂਟ ਘਟ ਗਈ ਹੈਗੀ ਆ। ਰੈਸਟੋਰੈਂਟਸ ਦੀ ਵੀ ਤੁਸੀਂ ਦੱਸਿਆ। ਈਵਨ ਹੁਣ IT sector ਦੇ ਵਿੱਚ ਵੀ ਬੜੀ ਵੱਡੀ ਗਿਣਤੀ 'ਚ ਲੇ ਆਫ ਹੋਈ ਆ। ਪਿਛਲੇ ਦਿਨਾਂ 'ਚ ਇੰਟਲ ਨੇ ਪੰਦਰਾਂ ਹਜ਼ਾਰ ਬੰਦਾ ਕੱਢਿਆ। ਸੋ ਐਚ ਵਨ ਵਾਲਿਆਂ ਨੂੰ ਵੀ ਬਹੁਤ ਘਬਰਾਏ ਹੋਏ ਆ। ਕਈ ਵਾਰੀ ਮੈਂ ਸਾਈਟਸ ਦੇਖਦਾ ਤੇ ਬੜੇ ਰੋਂਦੇ ਹੁੰਦੇ ਆ, ਮੇਰੀ ਜੌਬ ਗਈ, ਹੈਲਪ ਕਰੋ ਕਿੱਦਾਂ, ਹਨਾ।